ਆਹੋ, ਕੱਢ ਕੇ ਬਹਿ ਕੇ ਤੁਹਾਡੇ ਪੈਣ ਵਾਲੀ ਹੈ ਬਾਈ। ਤੇ ਹੋਰ
ਚਪੇੜਾ ਮਾਰੂ ਇੱਕ।
ਫੜ ਲਓ। ਸਾਡੇ ਆਉਣ ਦੀ ਖੁਸ਼ੀ 'ਚ ਝਾੜੂ ਵੱਜ ਰਿਹਾ। ਹੈਲੋ, ਬਹੁਤ ਵਧੀਆ ਕੰਮ ਕਰਦੀ ਆਂ।
ਹਰ ਹਰ
ਸੋਹਣਾ ਲੱਗਦਾ ਨਹੀਂ ਥੋੜੀ ਆਹ ਇੰਨਾ ਡਰਾਵਾ।
ਜਸ਼ਨ ਮੇਰਾ।
ਕਰਮਨ ਨੂੰ ਲਾ ਦਈਏ ਫਿਰ, ਇੱਥੇ ਹੀ ਛੱਡ ਜੀਏ ਕਰਮਨ ਨੂੰ।
ਹੂੰ ਲਾਲ।
ਕਰਮਨ ਦੀ ਡਿਮਾਂਡ ਹੋ ਰਹੀ ਹੈ ਕਿ ਕਰਮਨ ਨੂੰ ਇੱਥੇ ਛੱਡ ਜਾ, ਜਿਹਦੇ ਨਾਲ ਪਿੱਛੇ ਖਬਜੀ ਹੋ। ਆ ਜਾ, ਆ ਜਾ,
ਨਾਨਕੇ ਤਾਂ ਹੈਗੇ।
ਆ ਜਾ, ਆ ਜਾ, ਨਹੀਂ ਪਵਾਉਂਦੇ, ਆ ਜਾ,
ਨਹੀਂ ਪਵਾਉਂਦੇ।
ਟਿਕ ਜਾ।
ਦੋ ਕੁਇੰਟਲ ਵਾਲਾ ਵੀ ਹੈਗਾ।
ਹੂੰ
ਤੇਰਾ ਭਾਰ ਫਿਰ ਮੈਂ ਸਭ ਤੋਂ ਛੋਟਾ ਗੰਢਾ ਵੀ ਚੱਲ ਜੂਗਾ।
ਨਾ ਬੋਲਿਆ ਕਰ ਸੈਂਡੀਆ।
ਹਾਂ, ਐਡਾ ਹੈਗਾ।
ਉਹ ਮੈਨੂੰ ਬੋਲਦਾ ਜਦੋਂ ਪਾਂਗਲੀ।
ਹਾਂ।
ਤੇ ਉਹ ਵੱਡੀ ਹੈ ਕਿ ਇਹ ਵੱਡਾ?
ਹਾਂ
ਤੂੰ ਦੇ ਫੋਨ ਕਰਨ ਵਾਸਤੇ।
ਨਾ, ਛੋਟਾ ਵੀ ਨਹੀਂ ਦਿੰਦੇ। ਐਵੇਂ ਤੇਰੇ ਵਰਗੇ ਨੂੰ ਫੋਨ ਲਾ ਕੇ ਗੱਲਾਂ ਕਰਨ ਲੱਗ।
ਮੈਂ ਇੱਕ ਭੈਣਾਂ ਭੈਣਾਂ ਆਏ ਹੁੰਦੇ, ਭੈਣਾਂ ਦਾ ਫੋਨ। ਅੱਛਾ। ਹੂੰ, ਤਰਸ ਆ ਗਿਆ ਨਾ।
ਤੁਸੀਂ ਤਾਂ ਉਹਦੀ ਭੈਣ ਦਾ ਬੁੱਲ ਦਾ ਪੁੱਛਿਆ ਨਹੀਂ, ਵਿਚਾਰੀ ਦਾ ਨੀਲਾ।
ਕੀ ਹੋ ਗਿਆ ਇਹ?
ਮੰਮੀ ਆ ਫਿਰ ਮੰਮੀ ਨੇ ਖਾਸ ਪਹਿਲਾਂ ਇੱਥੇ ਹੋ ਰਹੀ ਦਾ ਪਤਾ ਨਹੀਂ ਕੀ ਹੋ ਗਿਆ, ਇਹਨਾਂ ਨੂੰ ਪੁੱਛੋ।
ਓਏ, ਸਾਨੂੰ ਕੀ ਪਤਾ ਹੋਇਆ ਤੇਰੇ ਆ ਨਾ, ਤੈਨੂੰ ਹਾਲ ਚਾਲ ਦੱਸਣਾ ਵਾ।
ਇੱਕ ਬੋਲੀ ਆਖ ਲੈ ਕੇ ਦਿਓ ਮੇਰੀ ਦੀਦੀ ਨੂੰ ਫੋਨ।
ਹਮ, ਨਹੀਂ ਛੋਟਾ ਲੈ ਦੋ।
ਕਿਉਂ?
ਹੁਣ ਫੋਨ ਕਰ ਲੈ ਕੇ ਸੋਹਣੀ ਬਣੀ
ਸਾਡੇ ਭਰਾ ਦੀ ਬਣੀ ਹੋਈ ਰੋਟੀ ਇਹ ਖਾਊਗੀ ਕਰਮਨ। ਇਹਨੇ ਸੋਹਣੀ ਬਣਾ ਕੇ ਦਿਖਾਈ ਹੈ ਛੋਟੀ ਜਿਹੀ ਰੋਟੀ।
ਫੋਟੋਆਂ ਫੋਟੋਆਂ ਲਾ ਦਾਂਗੇ ਉਹ। ਮੈਂ ਬਾਈ ਉਸੇ ਲੈ ਕੇ ਜੇ ਛੋਟੀਆਂ ਬਣਾਉਂਗਾ ਤੇ ਫਿਰ ਇੰਨੀਆਂ ਨਾਲ ਤਾਂ ਭੁੱਖ ਹੀ ਨਹੀਂ ਪੈਣੀ, ਫਿਰ ਇੰਨੇ ਮੈਂ ਸਾਰੀਆਂ ਹੋਣਗੀਆਂ।
ਹੁਣ ਮੰਮਾ ਤੇ ਪਾਪਾ ਜਾਂਦੇ ਆ ਵਿਰਕਾ ਤੇ ਅਸੀਂ ਕਰਾਂਗੇ ਰਵੀ ਦੀ ਪੈਕਿੰਗ।
ਮੇਰੇ ਬਾਲ ਸਟ੍ਰੇਟ ਕਰਦਾ ਸੀ ਇਹ।
ਅਸੀਂ ਵੀ ਰਵੀ ਬਾਈ ਕਰਾਂਗੇ।
ਲੱਗਾ ਨੀ?
ਡੇਗੀ ਪਿਆ ਉਹਦਾ।
ਇਹਦਾ ਸਟ੍ਰੇਟਨਰ ਡਿੱਗ ਪਿਆ।
ਚਲੋ ਹੁਣ ਸੁਨੀਲ ਲਾਣੇ ਆ।
ਬਾਈ ਬਾਈ ਚੱਪਲ ਛੱਡ ਦੇ, ਜਵਾਕੜੀ ਦੀ ਚੱਪਲ ਦੇ ਦੇ।
ਚੱਪਲ ਥੱਲੇ ਆ ਗਈ।
ਰਵੀ ਨੂੰ ਚੜਦਾ ਹੋਇਆ ਚਾਅ ਕਿ ਉਹਦਾ ਸਮਾਨ ਹਜੇ।
ਬੰਦ ਕਰ ਤੇਰੀ ਜਿੱਪ।
ਲੈ ਵੇਖ ਲਾ ਹੁਣ, ਆਹ ਸੀ ਕਰਮਨ, ਆਹ ਸੀ।
ਮੇਰੀ ਤਾਂ
ਤੇਰੀ ਤੇਰੀ ਹੈ ਨਾ ਰਵੀ ਦੀ ਦੇਖੀ।
ਤੁਹਾਨੂੰ ਕੀ ਪਸੰਦ ਹੈ ਚੱਕ ਲਓ।
ਬੁੱਢੇ ਜਿਹੀ ਵਾਲੀ।
ਮੈਨੂੰ ਸਾਰਾ ਕੁਝ ਪਸੰਦ ਹੈ।
ਥੱਲੇ
ਤੁਸੀਂ ਝਾੜੋ ਰਵੀ।
ਟੈਨਸ਼ਨ ਹੋ ਗਈ ਹੁਣ।
ਮੈਂ ਨੂਰ ਬੈਠੀ ਸੀ, ਰਵੀ ਵੀ ਆਪਦੀ ਉਸ ਪੋਜੀਸ਼ਨ 'ਚ ਆ ਗਏ।
ਰਵੀ ਸੇਮ ਹੀ ਆ ਗਿਆ। ਉਹ ਨੂਰ ਬੈਠੀ ਸੀ ਫੋਨ ਤੇ ਚੈੱਕ ਕਰਨ ਵੇਲੇ।
ਹਾਂ।
ਲੋਕ ਨਹੀਂ ਮਾਰ ਸਕਦੀ।
ਨਾ ਕੁਛ ਮਾਰ ਸਕਦੇ।
ਬੋਲਾ ਅਰਖਣਾ ਚੱਲ।
ਓਏ ਐਵੇਂ ਨਹੀਂ ਫੜ ਦੇ ਮੈਨੂੰ, ਮੈਂ ਗੋਂਜਲ ਕੱਢੀ।
ਲੱਗ ਰਹੇ ਆ।
ਇਹ ਤਾਂ ਐ ਮਾਰੀ ਜਾਂਦੇ ਜਿਵੇਂ ਬੇਲ ਨਾ ਮਾਰੀ ਜਾਂਦੇ ਹੈਗੇ ਜੀ ਰੋਟੀ। ਮੈਂ ਦੱਸ Jot Khaira ਕਿਉਂ ਪਸੰਦ ਹੈ? ਕੀ ਵਧੀਆ ਕੀ ਲੱਗਦਾ ਆ ਦੱਸੋ ਪਹਿਲਾਂ।
ਤੁਸੀਂ ਦੋਨੇ ਵਧੀਆ ਲੱਗਦੀ, ਸੋਹਣੀ ਲੱਗਦੀ, ਕਿਊਟ ਕਿਊਟ।
ਨਹੀਂ, ਸਾਡੀ ਨਾ ਤਾਰੀਫ ਕਰੋ, ਸਾਡੀ ਵੀਡੀਓ ਦੀ ਤਾਰੀਫ ਕਰੋ। ਕੀ ਪਸੰਦ?
ਆ ਵੀ ਗਲਤ ਵਾਲੀ ਕਿਊਟ ਆ। ਜਾਂ ਸਭ ਤੋਂ ਜ਼ਿਆਦਾ ਹਾਸੀ ਵਾਲੀ ਵੀਡੀਓ ਦਿਖਾਈ ਠੀਕ ਹੈ।
ਮੈਂ ਕੁੱਟਦੀ ਬੜੀ ਟਕਾ ਕੇ ਨੀ ਨਿਆਰਾ ਆ ਜਾਂਦਾ, ਮੈਨੂੰ ਰਵਾ ਲੈਂਦੇ ਤੈਨੂੰ। ਰਵਾ ਲਾਂ?
ਆਪਣੇ ਆਪ ਤਾਂ ਐ ਦੇਖੀ, ਇਹ ਆ ਦੇਖੀ।
ਬਾਹਰ ਜਾਣ ਨਹੀਂ ਦੇਣਾ ਆਪਾਂ ਕੈਨੇਡਾ ਫੜ ਲਿਆ।
ਕੈਨੇਡਾ ਨਹੀਂ ਜਾਣ ਦੇ, ਫੜ ਕੇ ਰੱਖਿਆ।
ਅੱਜ ਗੱਡੀ ਆਉਂਦੀ ਆ।
ਗੱਡੀ? ਕਿਹੜੀ ਗੱਡੀ ਹੈ?
ਇਹਨੇ ਖਾ ਲਿਆ ਇੱਕ ਜਬੜਾ।
ਅੱਛਾ, ਕੀ ਤਾਂ
ਇੱਕ ਮਾਰਿਆ ਪਟੈਕ ਦੀ।
ਪੱਟੀ ਜਾਵੇ, ਕਦੇ ਗੱਲ ਪੱਟ ਦੇ, ਕਦੇ ਨੋ ਮਾਰ ਦੇ।
ਵਿਸ਼ਨੂੰ ਨਹੀਂ ਜਾਣਦਾ ਹਾਂ। ਵਿਸ਼ਨੂੰ ਤਾਂ ਆਪ ਦੁਖੀ ਹੈ ਵੀ ਜਾਣਦਾ ਹੈ।
ਦੱਸ, ਬੋਲਦਾ ਨਹੀਂ ਹੁਣ।
ਪਾ ਟੁੱਟ ਜੂਗੀ ਬੈਲਟ ਮਾਮਾ ਜੀ।
ਤੋੜਦਾ ਹੈ, ਧੱਕਾ ਕਰਦਾ ਹੈ।
ਚੱਪਲ ਹੈ ਮੇਰੇ ਪੈਰ 'ਚ।
ਮਾਜੀ ਮੇਰੇ।
ਲੈ ਹੁਣ ਮਾਮਾ ਤੁਸੀਂ ਆਪ ਕੱਢ ਕੇ ਬਹਿ ਗਏ।
ਲੋਟੀਆਂ ਲੱਤਾਂ ਕਰਾਉਂਦਾ ਇਹ।
ਤੂੰ ਹੀ ਛੱਡ ਦੇ, ਖਾਏਂਗੀ।
ਛੱਡ ਦੇ ਤੂੰ ਵੀ। ਛੱਡ ਦੇ, ਜਾਂਦੀ ਰਹੇਗੀ।
ਆਹੋ ਕੱਢ ਕੇ ਬਹਿ ਗਏ, ਤੁਹਾਡੇ ਪੈਣ ਵਾਲੀ ਹੈ ਬੈਲਟ। ਤੇ ਹੋਰ
ਚਪੇੜਾ ਮਾਰੂ ਇੱਕ।
ਫੜ ਲਓ।
ਬਾਂਹ ਨਾਲ, ਹਾਂ, ਇੱਕ ਹੱਥ ਨਾਲ ਦੋਵੇਂ ਬਾਹਾਂ, ਇੱਕ ਨਾਲ ਲੱਤਾਂ।
ਇੰਨੇ ਕੁ ਬਿਨਾਂ ਨਾ ਲੋਟ।
ਨਾ ਸਿਰ ਨਾ ਵੱਜੇ, ਦੇਖੀ ਕਿਤੇ।
ਟੈਨਸ਼ਨ ਨਾ ਲਓ, ਹੁਣ ਨਹੀਂ ਆਉਂਦਾ ਮੁੜ ਕੇ ਇੱਧਰ।
ਹੇ ਮੰਮੀ ਕੁੱਟੂਗੀ ਇਹਦੀ ਇੱਕ ਮੁੰਡੇ ਦੀ।
ਤੁਹਾਡੀ ਆਂਟੀ ਨੇ ਛੋਲੇ ਔਰ ਪੂੜੀਆਂ
ਮੁੰਡੇ ਦੀ ਮੰਮੀ ਕੁੱਟੂਗੀ ਹੁਣ ਤਾਂ।
ਤੁਸੀਂ ਸਾਡੇ ਨਾਲ ਬੈਠ ਕੇ
ਕਿੰਨਾ ਕੁੱਟੂਗੀ?
ਆਪਦੀ ਜੇਬ 'ਚ ਪਾਓ ਵੀ ਕਿਤੇ ਸ਼ਰਟ 'ਚ ਪਾਈ।
ਓਏ।
ਕੁੱਟੂਗੀ ਨਾ।
ਜੀ, ਇਹ ਸਾਡਾ ਪਰਿਵਾਰ। ਮੈਂ ਬੈਂਕ ਵਿੱਚ ਜੌਬ ਕਰਦਾ ਤਾਂ ਆਂਟੀ ਤੁਹਾਡੀ ਡਾਕਟਰ ਹੈ ਔਰ ਜੋ ਤੁਹਾਡੀ ਭੈਣ ਹੈ ਉਹ ਕੰਪਿਊਟਰ ਇੰਸਟੀਚਿਊਟ ਵਿੱਚ ਡਿਪਲੋਮਾ ਦਾ ਕੋਰਸ ਕਰ ਰਹੀ ਹੈ।
ਮੂੰਹ ਤੇ ਨੀ ਮਾਰੀ ਜਾਂਦਾ ਵੱਡਿਆਂ ਦੇ। ਖਾ ਵੀ ਲੈਂਦਾ
ਪੈਪ ਹਾਂ।
ਭਾਈ
ਕੁਛ ਨਹੀਂ ਹੁੰਦਾ, ਕਰ ਲੈਂਦੇ।
ਕੁਛ ਨਹੀਂ ਹੁੰਦਾ ਹੁੰਦਾ।
ਕੁਛ ਨਹੀਂ ਹੁੰਦਾ, ਕਰ ਲੈਂਦੇ ਰਵੀ, ਕਰ ਲੈਂਦੇ ਯਾਰ।
ਜੀਤੇ ਆਪਣੀ
ਹੋਣਾ ਕਿ
ਓਏ ਮੇਰੇ ਤੋਂ ਦੀ ਵੱਡੀ ਸੀ ਕੁੱਤੇ ਆ।
ਨੌਕਰੀ, ਫੈਮਿਲੀ, ਆਪਣੀ ਨਹੀਂ ਜ਼ਿੰਦਗੀ ਬਣ ਸਕਦੀ।
ਆਉਂਦਾ ਹੀ ਨਹੀਂ।
ਅੰਕਲ ਵਰਗੀ ਭੋਲੂ ਦੀ।
ਖਾਧੀ ਇਹਨੇ ਮੇਰੇ ਤੋਂ।
ਕੀ ਹੋ ਗਿਆ ਅੱਜ?
ਮਾਰਿਆ ਮੈਂ ਇਹਨੇ।
ਤੋੜੇਗੀ।
ਮੇਰੇ ਨਹੀਂ।
ਨਮਨ ਆ ਜਾ। ਨਮਨ ਆ ਜਾ। ਹੈ?
ਪਤਾ।
ਆ ਜਾ ਨਮਨ, ਤੰਗ ਕਰਦੀ ਧਰ ਦੇ ਚਪੇੜੇ ਆ ਕੇ।
ਇਹ ਉਂਗਲਾਂ ਗੱਭਦੀਆਂ।
ਕੁਛ ਨਹੀਂ ਕੁੱਤੇ ਪਾਸੇ ਕਰ ਲਵਾਂਗਾ।
ਆ ਫੜੀਆਂ ਨੇ।
ਲੱਭਦਾ ਇੱਥੇ ਆ ਵੜਿਆ ਨਾ, ਮਿੰਟ 'ਚ ਹੀ ਫੜਿਆ। ਜੇ ਐਂ ਦੱਸਣੀ ਆ ਵੀ ਮੇਰੀ ਐਲਈਡੀ ਚੋਰੀ ਹੋ ਗਈ।
ਬੜਾ ਤਗੜਾ ਨਿਸ਼ਾਨਾ ਮਾਰਿਆ।
ਪਿਸਟੂ ਪਿਸਟੂ। ਮੇਰੇ ਤੇ ਪਾਣੀ ਇਹਨੂੰ ਪਰਾਂ ਨਾ ਯਾਰ, ਇਹਨੂੰ ਫੜੀ, ਇਹਨੂੰ ਫੜੀ।
ਪੈਪ ਉਹਦੀ ਚੱਲੀ ਜਾਂਦੀ ਹੋਊਗੀ।
ਨਾ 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 ਨਾ। ਨਮਨ।
ਇੱਕ ਦਿਨ ਮੈਡੀਸਨ ਲੈ ਕੇ ਆਈ ਤੂੰ ਪਹਿਲਾਂ।
ਹਾਂ, ਡੱਬਾ ਜਦੋਂ ਜਦੋਂ ਮੈਂ ਕੱਲਿਆ ਗਿਆ ਉਹ ਆਪੇ ਲਿਆਉਂਗਾ ਡੱਬਾ।
ਅਸੀਂ ਵੀ ਕਰਦੇ ਕਰਦੇ ਆ ਹੀ ਗਏ ਕਿ ਅਸੀਂ ਨਹੀਂ ਆਉਂਦੇ, ਨਹੀਂ ਆਉਂਦੇ, ਨਹੀਂ ਆਉਂਦੇ।
ਠੰਡੇ ਕਰਨ।
ਪਹਿਲਾਂ ਹੀ ਵਾਰਨਿੰਗ ਦੇਤੀ, ਚੁੰਨੀ ਅੰਦਰ ਕਰ ਲਈ ਬਈ।
ਹਜੇ ਤਾਂ ਜਾਣਾ ਨਹੀਂ।
ਲੈ, ਰੋਣਾ ਨਹੀਂ, ਰੋਣਾ ਨਹੀਂ। ਉਹ ਲੈ, ਫੇਰ ਕੀ ਹੈ? ਉਹ ਅਗਲੇ ਨੇ ਮਸਟੈਂਗ ਲੈਣੀ। ਹਾਂ।
ਹਾਂ, ਜਾਊਗੀ। ਹਾਂ, ਜਿਹੜੇ ਜਿਹੜੇ ਜਾਂਦੇ ਉਹਨਾਂ ਨੂੰ ਦੇਖ ਦੇਖ ਕੇ।
ਲੈ ਜਾਂਗੇ।
ਬੈਗ ਰੱਖ ਲੈ। ਕੀਤਾ
ਬਾਰੀ ਦਾ ਉਹ ਪੂਰਾ ਜਿਹਾ ਤਾਂ ਹੈ ਨਹੀਂ ਮਗਰ ਥੱਲੇ।
ਪੂਰਾ ਇਹਨੂੰ ਹੀ ਸੱਦੂਗਾ।
ਇੱਕ ਬੰਦੇ ਵਾਸਤੇ ਹੁੰਦੀ ਹੁੰਦੀ ਹੈ।
ਸੈਂਡੀ ਵਾਸਤੇ ਵੀ ਹੋ ਚੁੱਕੀ ਹੈ।
ਨਹੀਂ, ਕੁੱਤੇ ਕਹਿੰਦੇ ਵਾਸਤੇ ਕਾਰਗੋ ਜਾਂਦਾ ਹੁੰਦਾ ਅੱਡੇ ਇੱਕ।
ਤੇਰੇ ਵਾਸਤੇ ਵੀ ਹੋਇਆ ਜਿਵੇਂ ਆ ਜੀ ਜਦੀ।
ਪੂਰੇ ਪਾਸੇ ਆ।
ਸਾਰੀ ਫੈਮਿਲੀ ਨੇ ਆਉਣਾ ਹੈ। ਇਹ ਉਦੋਂ ਤੱਕ ਉਵੇਂ ਖੜੇ ਰਹਿੰਦੇ ਜਦੋਂ ਤੱਕ ਅਸੀਂ ਇੱਥੋਂ ਬਾਹਰ ਨਿਕਲਦੇ ਨਹੀਂ ਗਲੀ ਪੂਰੀ। ਉਹਨਾਂ ਚਿਰ ਖੜੇ ਰਹਿਣਗੇ।
ਸਾਡੇ ਨਾਲ ਚੱਲੋਗੇ ਮੋਟਰਸਾਈਕਲ?
ਕਿਹੜੇ ਪਿੰਡ ਜਾਣਾ ਤੁਸੀਂ?
ਡੰਗਰ ਖੇੜੇ।
ਘਰ ਭੁੱਲ ਗਏ?
ਘਰ ਭੁੱਲ ਗਏ।
ਡੰਗਰ ਖੜੇ।
ਬੂਟੀ ਕੋਲ ਚੱਲੇ ਹੋ, ਬੂਟੀ ਕੋਲ
ਸਾਨੂੰ ਰਾਹ ਦੱਸ ਕੇ ਹੀ ਗਈ ਯਾਰ।
ਚਾਹ ਪੀਓਗੇ?
ਰਾਹ ਦੱਸ ਕੇ ਜਾਇਓ ਜੇ ਡੰਗਰ ਖੇੜਾ ਤਾਂ।
ਮੰਮਾ, ਦਹੀਂ ਲੈਣੀ ਹੈ ਨਾ, ਵੇਰਕਾ ਵਾਲੇ ਤਾਂ ਵਧੀਆ ਮਿਲ ਜੂ।
ਕਿਉਂ?
ਦੋ ਆਈਸਕ੍ਰੀਮਾਂ ਵੀ ਲੈ ਲਿਓ, ਦੋ ਹੀ।
ਠੀਕ ਹੈ, ਤੂੰ ਤੇ ਮੈਂ ਭੈਣਾ ਭੈਣਾ।
ਮੰਮਾ ਦਾ ਤਾਂ ਗਲਾ ਦੁਖਦਾ। ਲੈ, ਡੀਜ਼ਲ ਵੀ ਪਵਾ ਲਿਓ, ਕਿੱਡਾ ਵਧੀਆ ਕੰਮ ਹੈ। ਕਿੰਨੇ ਸੀ ਉਹ? ਪੰਜ ਸੀ।
ਤੂੰ ਤਾਂ ਜਮਾ ਮਾਨ ਤੋਂ ਵਾਂਗੂ ਕਰੀ ਜਾਂਦੀ ਹੈ। ਕਿੰਨੇ ਦਾ ਪਾਇਆ ਸੀ?
ਥੋੜਾ ਹਵਕਾ ਮਰਾਓ ਉੱਥੇ, ਜੰਪ ਖਵਾਓ ਇਹਨੂੰ। ਓ ਨੋ, ਮੋਏ ਮੋਏ ਮੇਰੀ ਆਈਸਕ੍ਰੀਮ।
ਵਿੱਚ ਬਣਿਆ ਸੀ ਆ ਗਈ, ਦੇਖਿਆ ਮੈਂ।
ਚਾਚੀ ਕਾਰ ਥੱਲੇ ਆਇਆ ਨਹੀਂ ਸੀ।
ਕੱਪੜੇ ਲੈਣ ਜਾਂਦੇ ਸ਼ੁੱਕਰਵਾਰ ਨੂੰ ਬਹਿ ਜਾਓ।
ਤੇ ਉਹ ਹਨਾ ਰਵੀ ਕਹਿੰਦਾ ਕਿ ਮੈਂ ਤਾਂ ਭੂਆ ਕਾਰ ਚੋਂ ਹੀ ਹਾਂ।
ਮੈਂ ਨਾ ਉਹ ਭੇਜੀ ਨਹੀਂ ਕੋਨ।
ਇਹ ਮੇਰੀ ਤਾਂ ਹੁਣ ਫੇਰ ਸ਼ਾਨੀ ਵਰਗੀ ਕਰਨ ਆਇਆ, ਮਾਰ ਮਾਰ ਚਮਚੇ।
ਠੀਕ ਹੋ ਗਿਆ।
ਹਾਂ ਰਵੀ, ਆਏ ਦਿਖਾ ਕੇ ਗਲੀ ਚ ਰੌਣਕ ਕਿ ਨਹੀਂ?
ਬੀਕਾਨੇਰ ਭੁਜੀਆਂ ਲੈ ਕੇ ਆਈ, ਕੁੱਟ ਖਾਣੀ ਹੈ?
ਹੂੰ, ਆ ਕੀ ਹੈ? ਬਾਲਾ ਰੋਬ ਮਾਰਦਾ ਹੈ।
ਆਟੇ ਵਾਲੇ।
ਆਟੇ ਵਾਲੇ।
ਤੂੰ ਸੱਜੀ ਵਾਲੇ ਖਾਣੀ ਨਹੀਂ?
ਹਾਂ, ਬਾਲੀ ਆਵੀ।
ਕੀ ਚਲਾ ਦਿੰਦੇ ਸੀ?
ਤੁ- ਤੁਸੀਂ ਬਾਗੜੀ ਬੋਲਣਾ ਕਿ ਮੈਨੂੰ ਆਉਂਦੀ ਨਹੀਂ ਸੀ। ਤੁਸੀਂ ਹੱਸਣ ਲੱਗੇ ਪਿੱਛੇ, ਮੈਂ ਹੱਸਣ।
ਤੂੰ ਹੱਸੀ ਜਾਇਆ ਕਰਦਾ।
ਲਾ ਦੇ, ਲਾ ਦੇ, ਮਾਵਾ ਤੰਗ ਕਰ ਰੱਖੇ ਨੇ। ਉਧਰੋਂ ਪੈਰ ਤੇ ਕੁਛ ਵੱਜ ਜੂ।
ਕੰਮ ਰੋਟੀ ਠੰਡੀ ਹੋ ਜਾਊ।
ਇਹ ਹੈਗੇ ਆ ਮੀਸ ਨੇ ਕਰਮਨ, ਹੈਗੇ ਆ ਮੀਸ ਨੇ।
ਇਹ ਮੀਸ ਨਹੀਂ ਹੈ, ਮੀਸ ਨਹੀਂ।
ਸ਼ੁਕਰ ਹੈ ਵੀ ਸਾਨੂੰ ਵੀ ਇੰਨਾ ਕੁਛ ਕਰ- ਦੇਖਣ ਨੂੰ ਮਿਲ ਗਿਆ। ਮਹੀਨੇ ਤੋਂ ਕਿਹੜਾ ਮਾਰੀ ਰੱਖਿਆ ਕਰ। ਲਓ ਵੀ, ਰਵੀ ਨੂੰ ਸਬਜ਼ੀ ਤੋੜਨੀ ਵੀ ਸਿਖਾ ਦਈਏ, ਕੀ ਪਤਾ ਬਾਹਰ ਸਬਜ਼ੀ ਤੋੜਨੀ ਪੈ ਜੇ। ਕਿੱਧਰ ਤਿਆਰ ਹੋ ਗਿਆ? ਪੁੱਛ ਕੇ ਆ ਜਾ। ਰਹਿਣ ਦੇ, ਰਹਿਣ ਦੇ, ਆ ਜਾ। ਇਹ ਜਵਾਕ ਜੇ ਤਿਆਰ ਹੀ ਰਹਿੰਦੇ ਆ। ਇਹਨੂੰ ਗੋਭੀ ਪੱਟਣੀ ਸਿਖਾਉਣੀ ਹੈ ਮੈਂ ਕੀ अपनी बड़ी बहन की इच्छा तो पूरी कर दे, तेरी कार ही फोड़ने के लिए दे दे। ਰੋਡ ਤੇ ਖੜਾ ਦਾਂਗੇ ਪਾਪਾ।
ਕੌਣ ਪੱਟ ਕੇ ਲੈ ਗਿਆ?
ਉਹ ਲੈ ਗਏ।
ਤਾਇਆ ਹੀ ਲੈ ਗਿਆ?
ਨਾ, ਉਹ ਪਰਾਂ ਲੰਬੂ ਦੋ ਖੜੇ।
ਅੱਛਾ।
ਤੈਨੂੰ ਫੜ ਲਿਆ ਆਪਾਂ।
ਸੱਚੀ ਦੱਸ।
ਹੋਰ।
ਗੋਭੀ ਖਾ ਲੋ।
ਫੁੱਲ ਕੱਢੀ ਜਾਂਦੇ ਆ।
ਇਹਦੇ ਮਗਰ ਲੱਗ ਕੇ, ਬੁੜੀਆਂ ਦੇ ਮਗਰ ਲੱਗ ਕੇ ਤੂੰ ਬਾਹਰ ਨਹੀਂ ਕਰਦਾ, ਠੇਕੇ ਤੇ ਨਹੀਂ ਲੈਂਦਾ ਆਹੋ।
ਲਓ ਵੀ ਹੁਣ ਰਵੀ ਆਪਦੀਆਂ ਭੂਜੀਆਂ ਕੋਲੇ ਕੇਰਾਂ ਗੇੜਾ ਕੱਢ ਕੇ ਆਉਂਦਾ। ਹੁਣ ਚੱਲਿਆ ਸਭ ਤੋਂ ਵੱਡੀ ਭੂਜੀ ਕੋਲੇ, ਪਹਿਲਾਂ ਸਭ ਤੋਂ ਛੋਟੀ, ਕਿਉਂਕਿ ਉਹ ਲਾਈਨ ਵਾਈਜ਼ ਜਾਂਦਾ ਨਾ। ਤੋਂ ਸਟਾਰਟ ਹੋਇਆ ਸੀ, ਪਤਾ ਕਿਉਂ? ਕਿਉਂਕਿ ਉਧਰੋਂ ਸਟਾਰਟ ਕਰਦਾ ਫਿਰ ਸਾਰਿਆਂ ਨੂੰ ਮਿਲ ਮਿਲ ਕੇ ਜਾਣਾ ਪੈਂਦਾ।
ਫਿਰ ਵਾਪਸ ਆਉਣਾ ਪੈਂਦਾ ਮੈਂ।
ਹੁਣ ਐਂਡ ਤੋਂ ਲੱਗਿਆ ਤੇ ਸਾਰੇ
ਸਾਰਾ ਸਮਾਨ ਰੱਖਤਾ।
ਆਲਸੀ ਪਰਸਨ ਜਾ ਰਹੇ ਕੈਨੇਡਾ। ਅੱਜ ਕਿੰਨੀ ਤਰੀਕ ਹੈ?
ਰੋਲ ਗਏ ਕਿ ਨਾ?
ਚੌਦਾਂ ਅਪ੍ਰੈਲ।
ਰੋਲ ਗਏ ਕਿ ਨਾ?
ਦੂਜਾ।
ਰੋਲਣ ਕਿ ਨਾ?
ਇਹ ਰੋਣਾ ਕਿਉਂ ਹੈ?
ਕਰਮਨ ਨੇ ਵੀ ਫੋਨ ਉਹ ਹੀ ਲੈ ਤੂੰ ਵੀ ਰੋੜੀ।
ਹੈਮ।
ਲੜ ਤਾਂ ਉਦੋਂ ਹੀ ਦੇਖਿਆ ਨਾ।
ਦਿਲ ਨੂੰ ਦਿਲਾਸਾ ਦਿੰਨੇ।
ਕਾਹਦੇ ਵਾਸਤੇ?
ਪਲਾਟ।
ਚੱਲ ਦੋ ਸਾਲਾਂ ਬਾਅਦ ਆ ਜੀ ਹੈ, ਮੈਨੂੰ ਤਾਂ ਲੱਗਦਾ।
ਦੇਖੋ, ਉਹ ਹੀ ਪਤਾ ਲੱਗੂਗਾ।
ਹੈਂ?
ਚਲ ਠੀਕ ਹੈ ਫਿਰ। अच्छे बच्चे जिद नहीं करते। ਉਹ ਅਗਲਾ ਆਪਦੀ ਮਰਸੀਡੀਜ਼ ਨਹੀਂ ਹੋਈ। ਰੋਣਾ ਨਹੀਂ।
ਆਉਂਗੇ ਤੁਸੀਂ ਪੰਜਾਂ ਦਿਨਾਂ ਨੂੰ ਹਫ਼ਤੇ ਨੂੰ ਨਹੀਂ ਚੱਲ।
Connected. Connected.
Bye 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 bye. कैसे हो?
ਹੈਲੋ।
ਹਾਏ।
ਕੀ ਕਰੀ ਜਾਂਦੇ ਹੋ?
ਵਿਹਲੇ ਨਜ਼ਾਰੇ ਬਿਨਾਂ ਟੈਨਸ਼ਨ ਤੋਂ।
ਡੱਕੇ ਵਾਧੂ ਵਾਧੂ ਤੋੜੇ ਅਸੀਂ, ਡੱਕੇ ਤੋੜ ਤੋੜ, ਹੋਰ ਡੱਕੇ ਤੋੜ ਤੋੜ ਚੁੱਲ੍ਹੇ ਚਲਾਤੇ।
ਆ ਮੂੰਹ ਨਹੀਂ ਰਹਿਣਾ ਤੇਰਾ ਤਾਂ।
ਹੂੰ।
ਮੈਂ ਤਾਂ ਮੋਟੀ ਹੋ ਗਈ, ਤੂੰ ਨਹੀਂ ਹੋਣਾਗਾ।
ਅੱਛਾ, ਮੋਟੀ ਕੱਢ ਜਾਏ, ਕੰਮ ਕੰਮ ਤੇ ਜਾਇਆ ਕਰ, ਫਿਰ ਪਤਾ ਲੱਗੂਗਾ।
ਨਹੀਂ, ਇੱਥੇ ਨਾ ਫੂਡ ਦਾ ਹੀ ਫਰਕ ਹੁੰਦਾ ਹੈ। ਹੁਣ ਮੈਂ ਜਿਵੇਂ ਕਾਲਜ ਜਾਂਦੀ ਹੁੰਦੀ ਆ ਜਾਂ ਊਂ ਵੀ ਮੈਂ ਵੀ ਵਾਕ ਤਾਂ ਬਹੁਤ ਹੁੰਦੀ ਹੈ ਇੱਥੇ, ਪਰ ਫੇਰ ਵੀ ਇੱਥੇ ਤਾਂ ਜਿਵੇਂ ਮੈਂ ਬੈਠੀ ਰਹਿੰਦੀ ਸੀ, ਇੱਥੇ ਤਾਂ ਬਹੁਤ ਉਹ ਹੁੰਦਾ ਹੈ।
ਅੱਛਾ।
ਹਾਂਜੀ ਅੰਕਲ ਜੀ, ਤੁਸੀਂ ਕੀ ਵੇਚਦੇ ਹੋ? ਕੰਬਲ ਵੇਚਣ ਆਏ ਆ? ਹਾਂ।
ਇਹਦੇ ਵਾਲ।
ਫਿਰ ਮੇਰਾ ਰੋਣ ਨਿਕਲਿਆ।
ਤੂੰ ਕਰ, ਤੂੰ ਕਰ, ਇਧਰੋਂ ਕਰ।
ਦਿਖਦਾ ਹੀ ਨਹੀਂ ਇਹਨਾਂ ਨੂੰ।
ਪੌਪਕਾਰਨ ਬਣੀ ਜਾਂਦੇ।
ਚੱਲ ਕਿਉਂ ਨਹੀਂ ਰਿਹਾ?
ਆ ਕੈਮਰੇ ਵਾਲਾ ਚੈੱਕ ਕਰ ਲਾ।
ਇਹ ਚੱਲਦਾ ਨਹੀਂ ਗਾ।
ਪਿੱਛੇ ਤਾਂ ਨਹੀਂ ਸੀ। ਹੇ ਹੇ, ਚਾ ਚੜ ਗਿਆ। ਆ ਦੇਖ, ਆ ਦੇਖ।
ਆ ਬੜੇ ਲੱਛਣ ਕਰਦਾ ਪਿਸਟੋਂ ਦਾ।
ਆ ਕਾਲਾ ਆ।
ਹਾਂ।
ਖੰਘ।
ਭੱਜ ਕੇ ਖੰਘ ਲਾਈ ਇਹਨੇ।
ਅੱਛਾ।
ਇਹਨੂੰ ਵੀ ਦਵਾਈ ਦੇਈ ਜਾਂਦੇ ਆ।
ਹੋਰ ਕਿਵੇਂ ਲੱਤਾਂ ਕੰਬਦੀਆਂ?
ਭੱਜਿਆ ਵਾ।
ਸਤਿ ਸ੍ਰੀ ਅਕਾਲ ਦੀ ਲੋੜ ਹੈਗੀ ਹੈ ਮਾਮਾ ਜੀ। ਮਾਮਾ ਜੀ ਨੇ ਟਰਾਲੀ ਨਹੀਂ ਘੈਂਟ ਰੰਗ ਕਰਾ ਲਈ, ਥੱਲੋਂ ਬਲੈਕ ਪੂਰੀ। ਵਾਓ, ਨਹੀਂ ਫਿਰ।
ਹਾਂ, ਕੀ ਹੈ?
ਕਿੰਨੇ ਦਿਨ ਰਹਿ ਗਏ ਤੁਹਾਨੂੰ ਯਾਦ? ਤਿੰਨ।
ਤੈਨੂੰ ਯਾਦ ਹੈ? ਅੱਜ ਕਿੰਨੀ ਤਰੀਕ ਹੋ ਗਈ? ਪੰਦਰਾਂ।